ਲੜਦੇ ਲੋਕ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਡੀਏਪੀ ਦੀ ਹੇਰਾਫੇਰੀ ਕਰਨ ਵਾਲੇ ਅਫਸਰਾਂ ਦਾ ਰਹਿ ਕੱਖ ਨਾ। ਡੀਏਪੀ ਦੀ ਕਮੀ ਨੂੰ ਗੁੰਡਾ ਰਾਜ ਬਣਾਉਣਾ ਬੰਦ ਕਰਵਾ ਕੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸੋ ਪ੍ਰਗਟ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹ ਆਣ ਕੇ ਆਪਣੇ ਵਿਚਾਰ ਰੱਖਣ। ਸੋ ਭਰਾਵੋ, ਅੱਗੇ ਆਪਣੇ ਘਰਾਂ ਨੂੰ ਜਾਣ ਦੀ ਤਿਆਰੀ ਕਰੀਏ, ਕਿਉਂਕਿ ਸਾਡੀ ਵੀ ਜਿਹੜੀ ਇਹ ਮਜਬੂਰੀ ਬਣਾਈ, ਉਹ ਮੰਡੀਆਂ 'ਚ ਰੋਲੀ ਜਾ ਰਹੀ ਆ, ਨਾ ਕਿ ਖਰੀਦੀ ਜਾ ਰਹੀ ਆ। ਸੋ ਪ੍ਰਗਟ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਰੱਖਣ।
ਮੇਰਾ ਨਾਮ ਪਰਮਿੰਦਰ ਸਿੰਘ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ ਹਾਂ। ਅੱਜ ਟੋਲ ਪਲਾਜ਼ਾ ਕੱਥੂ ਨੰਗਲ ਜਿਹੜੀ ਪਠਾਨਕੋਟ ਨੂੰ ਜਾਂਦੀ ਸੜਕ, ਉਹ ਫ੍ਰੀ ਕੀਤਾ ਵਾ। ਸੋ ਉਹਦਾ ਮੁੱਖ ਕਾਰਨ ਕੀ ਆ ਵੀ ਅੱਜ ਖਾਦ ਦੀ ਬਹੁਤ ਜ਼ਿਆਦਾ ਕਿੱਲਤ ਆ। ਪਹਿਲਾਂ ਪੰਜਾਬ ਨੂੰ ਹੜ੍ਹਾਂ ਨੇ ਬਰਬਾਦ ਕਰਤਾ, ਚਾਰ ਲੱਖ ਏਕੜ ਜ਼ਮੀਨ ਜਿਹੜੀ ਖਰਾਬ ਹੋ ਗਈ, ਫਸਲ ਖਰਾਬ ਹੋ ਗਈ, ਜਿਹੜੀ ਰਹਿ ਗਈ ਮੀਂਹ ਨਾਲ ਉਹਦਾ ਵੀ ਝਾੜ ਘਟ ਗਿਆ, ਬਾਸਮਤੀ ਦਾ ਪੂਰਾ ਰੇਟ ਨਹੀਂ ਮਿਲ ਰਿਹਾ, ਨਾਲ ਦੀ ਨਾਲ ਮੰਡੀਆਂ 'ਚ ਕਿਸਾਨ ਰੁਲ ਰਿਹਾ ਵਾ। ਉੱਤੋਂ ਜਿਹੜਾ ਬਿਜਾਈ ਦਾ, ਕਣਕ ਦੀ ਬਿਜਾਈ ਦਾ ਸੀਜ਼ਨ ਆ ਗਿਆ, ਪਰ ਅਜੇ ਤੱਕ ਜਿਹੜੀ ਬਿਲਕੁਲ ਵੀ ਜਿਹੜੀ ਡੀਏਪੀ ਆ, ਇੱਥੋਂ ਤੱਕ ਕਿ ਯੂਰੀਆ ਵੀ, ਉਹ ਖਾਦ ਦੀ ਬਹੁਤ ਜ਼ਿਆਦਾ ਕਿੱਲਤ ਆ। ਬਾਰ-ਬਾਰ ਮੰਗ ਪੱਤਰ ਦੇ ਚੁੱਕੇ ਆ, ਬਾਰ-ਬਾਰ ਮਸਲਾ ਚੁੱਕ ਚੁੱਕੇ ਆ, ਪਰ ਖਾਦ ਜਿਹੜੀ ਬਿਲਕੁਲ ਨਹੀਂ ਮਿਲਣੀ। ਇਸ ਕਰਕੇ ਮਜਬੂਰੀ ਵਸ ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਜਿਹੜੀ ਆ ਉਹ ਖਾਦ ਦਾ ਮੁੱਦਾ ਚੁੱਕ ਕੇ ਅੱਜ ਸਿੰਬੋਲਿਕ ਤੌਰ ਤੇ ਜਿਹੜਾ ਕੱਥੂ ਨੰਗਲ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ। ਜੇ ਇਹ ਪ੍ਰੋ ਜੇ ਖਾਦ ਨਹੀਂ ਮਿਲਦੀ, ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ 'ਚ ਮੀਟਿੰਗਾਂ ਕਰਕੇ, ਜ਼ਿਲ੍ਹੇ ਦੀਆਂ ਮੀਟਿੰਗਾਂ ਕਰਕੇ ਵੱਡੇ ਪੱਧਰ ਤੇ ਜਿਹੜਾ ਐਕਸ਼ਨ ਆ ਹੋਰ ਵੀ ਕਰਦੇ ਰਵਾਂਗੇ, ਕਿਉਂਕਿ ਖਾਦ ਬਹੁਤ ਜ਼ਰੂਰੀ ਆ ਫਸਲ ਵਾਸਤੇ। ਖਾਦ ਨਾ ਮਿਲਣੀ, ਇਹਦਾ ਮਤਲਬ ਫਸਲ ਦੀ ਮੌਤ ਆ। ਸੋ ਇਸ ਕਰਕੇ ਪਹਿਲਾਂ ਇਹਨਾਂ ਨੇ ਹਰੇ ਇਨਕਲਾਬ ਦੇ ਰਾਹੀਂ ਇਹਨਾਂ ਨੇ ਖਾਦਾਂ ਤੇ ਲਾਤਾ, ਯੂਰੀਆ ਤੇ ਲਾਤਾ, ਖਾਦ ਤੇ ਲਾਤਾ, ਰੇਹਾਂ ਤੇ ਲਾਤਾ, ਸਪਰੇਆਂ ਤੇ ਲਾਤਾ, ਪਰ ਅੱਜ ਜਦੋਂ ਸਾਡੀਆਂ ਜ਼ਮੀਨਾਂ ਐਡਿਕਟਡ ਹੋ ਗਈਆਂ ਨੇ, ਅੱਜ ਇਹ ਖਾਦ ਨਹੀਂ ਦੇ ਰਹੇ, ਮਜਬੂਰੀ ਵਸ ਅੱਜ ਧਰਨੇ ਤੇ ਬੈਠੇ ਆ। ਆਉਣ ਵਾਲੇ ਸਮੇਂ 'ਚ ਇਹ ਲੜਾਈ ਹੋਰ ਤਿੱਖੀ ਹੋਊਗੀ। ਇਹ ਕਰਕੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਪ੍ਰਬੰਧ ਕਰੇ। ਇਹ ਪਤਾ ਲੱਗਾ ਵਾ, ਜਦੋਂ ਤੱਕ ਸਾਨੂੰ ਪਤਾ ਲੱਗਾ, ਅੱਜ ਪੂਰੇ ਪੰਜਾਬ ਦੀ ਖੇਤੀ ਬਰਬਾਦ ਹੋ ਚੁੱਕੀ ਆ, ਕੋਈ ਮੁਆਵਜ਼ਾ ਨਹੀਂ ਮਿਲ ਰਿਹਾ, ਜਿਹੜੇ ਝਾੜ ਘਟੇ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਬਾਸਮਤੀ ਨੂੰ ਕੋਈ ਚੰਗਾ ਰੇਟ ਨਹੀਂ ਮਿਲ ਰਿਹਾ। ਸਰਕਾਰ ਇਲੈਕਸ਼ਨ ਲੜ ਰਹੀ ਹੈ, ਜਿਮਨੀ ਚੋਣ ਲੜ ਰਹੀ ਆ, ਤੇ ਜਦੋਂ ਤੱਕ ਸਾਨੂੰ ਪਤਾ ਲੱਗਾ ਸਾਡੇ ਜ਼ਿਲ੍ਹੇ ਦੀ, ਅੰਮ੍ਰਿਤਸਰ ਜ਼ਿਲ੍ਹੇ ਦੀ ਜਿੰਨੀ ਖਾਦ ਆਉਣੀ ਸੀ ਉਹ ਵੀ ਤਰਨਤਾਰਨ ਨੂੰ ਭੇਜੀ ਜਾ ਰਹੀ ਆ ਵੀ ਉੱਥੇ ਵੋਟਾਂ ਪੱਕੀਆਂ ਕਰਨ ਵਾਸਤੇ। ਪਰ ਇੱਥੋਂ ਦੇ ਲੋਕਾਂ ਨੂੰ ਕਾਣੀ ਵੰਡ ਮਨਜ਼ੂਰ ਨਹੀਂ ਆ। ਇਹ ਲੋਕ ਸੰਘਰਸ਼ੀ ਨੇ, ਸੰਘਰਸ਼ ਕਰ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਸਰਕਾਰ ਦੇ ਵਿਰੁੱਧ ਸੰਘਰਸ਼ ਨੂੰ ਤੇਜ਼ ਕਰਨਗੇ।
ਇਹ ਧਰਨਾ ਅੱਜ ਸਿੰਬੋਲਿਕ ਤੌਰ ਤੇ ਪਹਿਲੇ ਦਿਨ ਲਾਇਆ ਵਾ। ਮੀਟਿੰਗਾਂ ਲਈ ਪ੍ਰਬੰਧ ਸੱਦ ਰਹੇ ਆ। ਅਸੀਂ ਮੀਟਿੰਗ ਤੋਂ ਨਹੀਂ ਭੱਜਦੇ। ਜੇ ਸਾਨੂੰ ਪ੍ਰਬੰਧ ਕੋਈ ਠੋਸ ਆਸ਼ਵਾਸਨ ਦਵਾਉਂਦਾ, ਸਾਡਾ ਕੋਈ ਮਸਲਾ ਹੱਲ ਕਰਦਾ ਤੇ ਠੀਕ ਆ, ਆਪਾਂ ਧਰਨੇ ਨੂੰ ਮੁਲਤਵੀ ਕਰਾਂਗੇ, ਮੁਲਤਵੀ ਕਰਾਂਗੇ, ਖਤਮ ਨਹੀਂ ਕਰਾਂਗੇ। ਫੇਰ ਚਾਲੂ ਕਰਾਂਗੇ, ਫੇਰ ਵੱਡੇ ਪੱਧਰ ਤੇ ਸੜਕਾਂ ਤੇ ਡੀਸੀ ਦਫ਼ਤਰਾਂ ਦਾ ਘਿਰਾਓ ਕਰਾਂਗੇ, ਫੇਰ ਉਹਦੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੋਊਗੀ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਮਜੀਠਾ ਦਾ ਪ੍ਰਧਾਨ ਬੋਲਦਾ ਜੀ। ਮੇਰਾ ਨਾਮ ਜਗਜੀਵਨ ਸਿੰਘ ਹੈ ਜੀ। ਇਹ ਧਰਨਾ ਪ੍ਰਦਰਸ਼ਨ ਡੀਏਪੀ ਖਾਦ ਦੇ ਸੰਬੰਧ 'ਚ ਤੇ ਯੂਰੀਆ ਦੇ ਸੰਬੰਧ 'ਚ ਕੀਤਾ ਗਿਆ, ਜਿਹੜਾ ਕਿ ਵੱਡੇ ਪੱਧਰ ਤੇ ਧਾਂਦਲੀ ਹੋ ਰਹੀ ਆ, ਜੋ ਕਿ ਪਿਛਲੇ ਸਾਲ ਵੀ ਜਦੋਂ ਸਾਡੀ ਮਟਰਾਂ ਦੀ ਬਿਜਾਈ ਸੀਗੀ ਉਦੋਂ ਵੀ ਸਾਨੂੰ ਇਹਨਾਂ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਖਾਦ ਨਹੀਂ ਦਿੱਤੀ, ਜਿਹਦੇ ਕਾਰਨ ਜਿਹੜੀ ਸਾਡੀ ਫਸਲ ਆ ਸੌ ਪਰਸੈਂਟ ਖਰਾਬ ਹੋ ਗਈ ਸੀਗੀ, ਜਿਹਦਾ ਬਿਲਕੁਲ ਝਾੜ ਨਹੀਂ ਸਾਨੂੰ ਮਿਲਿਆ। ਇੱਥੋਂ ਤੱਕ ਕਿ ਲੋਕਾਂ ਨੂੰ ਆਪਣੇ ਕੋਲੋਂ ਪੈਸੇ ਦੇ ਕੇ ਉਹ ਜਿਹੜੀ ਫਸਲ ਦਾ ਵਾ ਬੀਜ ਪੂਰਾ ਕੀਤਾ ਗਿਆ ਸੀਗਾ। ਤੇ ਅੱਜ ਵੀ ਜਿਹੜੀ ਸਰਕਾਰ ਆ ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉਹ ਵੀ ਉੱਥੋਂ ਦੇ ਸਾਡੇ ਭਰਾ ਵਾ, ਉਹਨਾਂ ਨੂੰ ਵੀ ਖਾਦ ਚਾਹੀਦੀ ਆ, ਪਰ ਸਾਰੀ ਜਿਮਨੀ ਚੋਣ ਵਾਲੀ ਜ਼ੋਰ ਲੱਗਾ ਪਿਆ, ਉਧਰ ਸਾਡੇ ਜ਼ਿਲ੍ਹੇ ਦੀ ਵੀ ਖਾਦ ਭੇਜੀ ਜਾ ਰਹੀ ਆ ਜਾਂ ਸਾਨੂੰ ਖਾਦ ਨਹੀਂ ਦਿੱਤੀ ਜਾਂਦੀ, ਇਹਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਸੋ ਇੱਥੇ ਬਾਰ-ਬਾਰ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤੇ ਆ, ਬਾਰ-ਬਾਰ ਖੇਤੀਬਾੜੀ ਮਹਿਕਮੇ ਨਾਲ ਵੀ ਮੀਟਿੰਗਾਂ ਹੋਈਆਂ, ਜਿਹੜਾ ਕਿ ਸਾਨੂੰ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੇ ਪਰੇ ਕਰ ਦਿੱਤਾ ਜਾਂਦਾ, ਸਾਡੀ ਗੱਲ ਨੂੰ ਅਣਗੌਲਿਆ ਕੀਤਾ ਜਾਂਦਾ। ਅੱਜ ਹਾਰ ਕੇ ਭਗਵੰਤ ਮਾਨ ਸਰਕਾਰ ਦੇ ਕੰਨਾਂ 'ਚ ਆਵਾਜ਼ ਪਾਉਣ ਵਾਸਤੇ ਆਪਾਂ ਜਿਹੜਾ ਕੱਥੂ ਨੰਗਲ ਟੋਲ ਪਲਾਜ਼ਾ ਫ੍ਰੀ ਕਰਕੇ ਬੈਠੇ ਆ ਕਿ ਇਹ ਜਿਹੜਾ ਧਰਨਾ ਵਾ ਅੱਜ ਤੇ ਫੌਰੀ ਤੌਰ ਤੇ ਲਾਇਆ ਗਿਆ ਵਾ, ਕਿ ਮਜਬੂਰੀ ਇਦਾਂ ਦੀ ਬਣਾ ਦਿੱਤੀ ਕਿ ਲੋਕਾਂ ਦੀ ਸਿਰ ਤੇ ਬਜਾਈ ਪਈ ਆ। ਇੱਕ ਪਾਸੇ ਮੰਡੀਆਂ ਦੇ ਵਿੱਚ ਝੋਨਾ ਖਰੀਦਿਆ ਨਹੀਂ ਜਾ ਰਿਹਾ, ਮੈਂ ਤੇ ਕਿਹਾ ਲੁੱਟਿਆ ਜਾ ਰਿਹਾ, ਜਿਹਦਾ ਕੋਈ ਰੇਟ ਨਹੀਂ ਲਾ ਰਿਹਾ, ਨਾ ਸਰਕਾਰ ਉੱਥੇ ਪੁੱਛ ਰਹੀ ਆ ਕੋਈ, ਨਾ ਦੱਸ ਰਹੀ ਆ। ਸੋ ਦੂਜੇ ਪਾਸੇ ਇਹ ਆ ਕਿ ਸਾਨੂੰ ਖਾਦ ਜਿਹੜੀ ਆ ਉਹਦਾ ਮੁਹੱਈਆ ਕਰਵਾਈ ਜਾਵੇ, ਜੇ ਨਹੀਂ ਹੋਊਗੀ ਇਸ ਨੂੰ ਆਪਾਂ ਜਿਹੜਾ ਵਾ ਮੁਲਤਵੀ ਕਰਕੇ ਹੋਰ ਵੱਡਾ ਜਿਹੜਾ ਐਕਸ਼ਨ ਕਰਾਂਗੇ, ਹੋ ਸਕਦਾ ਡੀਸੀ ਦਫ਼ਤਰ ਘੇਰਾਂਗੇ ਜਾਂ ਦੂਜੇ ਵੀ ਕੋਈ ਟੋਲ ਪਲਾਜ਼ੇ ਫ੍ਰੀ ਕਰਾਂਗੇ, ਉਹਦੀ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਹੋਊਗੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.